ਆਪਾਂ ਅੱਜ ਤੋਂ ਬਾਅਦ ਫਿਰ ਭਰਾ ਬਣ ਗਏ ਆੜੀ, ਹੈ ਨਾ? ਉੱਠ ਖੜਾ ਹੋ ਫਿਰ ਯਾਰ, ਆਪਾਂ ਸੁਪਨਿਆਂ ਦੇ ਘਰ ਆ ਗਏ ਆ। ਬੋਲੇ ਸੋ ਨਿਹਾਲ। ਆ 7 ਫੁੱਟ ਦਾ ਗੱਭਰੂ ਹੈ, ਕਿੱਡਾ ਕੱਦ ਕਾਠ ਸੀ ਬਾਈ।
ਹੋਰ ਹੋਰ ਜੀ। ਹੋਰ ਹੋਰ।
ਜੱਗੂ ਵੀਰੇ ਹੁਣੀ ਸਿਰ ਕੱਢ ਸੀ ਪੂਰੇ ਪਿੰਡ ਦੇ ਵਿੱਚੋਂ, ਆਪਦੇ ਯਾਰਾਂ ਦੋਸਤਾਂ ਦੇ ਵਿੱਚੋਂ ਵੀ, ਪੜ੍ਹਿਆ ਲਿਖਿਆ ਗੱਭਰੂ। ਵਿਆਹ ਤੋਂ 2 ਸਾਲ ਬਾਅਦ ਹੀ ਜੱਗੂ ਦਾ ਐਕਸੀਡੈਂਟ ਹੋ ਗਿਆ। ਮੋਟਰਸਾਈਕਲ ਭਿੜ ਜਾਂਦਾ, ਸਾਹਮਣੋ ਸਾਹਮਣੀ ਟੱਕਰ ਹੋ ਜਾਂਦੀ ਆ। ਸਿਰ ਦੀ ਇੰਨੀ ਵੱਡੀ ਸੱਟ ਲੱਗੀ, ਜੱਗੂ ਦੇ ਬ੍ਰੇਨ ਦੀ ਪੋਜੀਸ਼ਨ ਹਿੱਲ ਗਈ ਅੰਦਰੋਂ। ਔਰ ਬਹੁਤ ਲੋਕ ਨੇ ਜੱਗੂ ਵਰਗੇ ਜਿਹੜੇ ਵੀਰ ਘਰਾਂ 'ਚ ਪਏ ਨੇ, ਉਹਨਾਂ ਦੇ ਨਾਲ ਹੀ ਨਹੀਂ ਕੋਈ ਖੜਨ ਨੂੰ ਤਿਆਰ ਹੈਗਾ। ਜੱਗੂ ਘਰ 'ਚ ਨਾ ਭੁੱਖ ਲੱਗਦੀ ਆ, ਨਾ ਪਿਆਸ, ਨਾ ਕਿਸੇ ਗੱਲ ਨੂੰ ਜੀ ਕਰਦਾ, ਨਾ ਖੁਸ਼ ਆ ਨਾ ਉਦਾਸ। ਹੱਡੀਆਂ ਨਿਕਲੀਆਂ ਪਈਆਂ ਸਰੀਰ ਦੀਆਂ, ਇਕੱਲਾ ਇਕੱਲਾ ਹੱਡ ਏਦਾਂ ਹੱਥਾਂ 'ਚ ਆ ਰਿਹਾ। ਮੰਮੀ ਨੂੰ ਪਿਆਰ ਕਰਦਾ ਆਪਣੀ ਨੂੰ? ਬਸ ਆਪਾਂ ਮਾਂ ਦੀ ਸੇਵਾ ਕਰਨੀ, ਠੀਕ ਹੋ ਕੇ ਤਕੜਾ ਹੋ ਜਾ ਹੁਣ, ਤਕੜਾ ਹੋ ਕੇ ਨਾ ਤੂੰ ਮੰਮੀ ਦੀ ਸੇਵਾ ਕਰਿਆ ਕਰਨੀ ਹੈ। ਤੇਰਾ ਨਾਂ ਜਗਦੀਪ ਆ ਨਾ?
ਜੱਫੀ ਪਾ ਲਾ ਬਾਬਾ ਜੀ ਵੀ ਭਾਈ ਬਣ ਗਿਆ ਤੁਹਾਡੇ।
ਜੱਗਾ, ਆਪਾਂ ਅੱਜ ਭਰਾ ਬਣ ਗਏ ਜੱਗਿਆ। ਇਹ ਗਲ ਦੇ ਵਿੱਚ ਜੱਫੀ ਵਾਲਾ।
ਇੱਕ ਮਾੜੀ ਘੜੀ ਐਸੀ ਆਈ ਕਿ ਨੌਜਵਾਨ ਆਪਣੇ ਵਿਆਹ ਤੋਂ ਥੋੜੇ ਟਾਈਮ ਬਾਅਦ ਆਪਣੇ ਸਹੁਰੇ ਘਰ ਜਾ ਰਿਹਾ ਸੀ ਆਪਣੀ ਵਾਈਫ ਨੂੰ ਲੈਣ, ਤੇ ਉੱਥੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਕਿਸੇ ਦੂਜੇ ਮੋਟਰਸਾਈਕਲ ਦੇ ਨਾਲ ਹਾਦਸਾ ਜਿਹੜਾ ਇਹਦਾ ਹੋ ਜਾਂਦਾ। ਪੁੱਤ ਦੀ ਬਿਮਾਰੀ ਨੇ ਜਾਂ ਪੁੱਤ ਦੇ ਮਾੜੇ ਟਾਈਮ ਨੇ ਆਂਟੀ ਦਾ ਹਾਲ ਕੀ ਕਰਤਾ। ਜੱਗੂ ਦੀ ਸਿਹਤ ਤੁਸੀਂ ਦੇਖ ਸਕਦੇ ਹੋ ਕਿ ਜਮਾਂ ਹੀ ਜੱਗੂ ਸੁੱਕ ਗਿਆ।
ਜੱਗੂ ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ ਜੱਗੂ? ਠੀਕ ਆ ਬਾਈ?
ਤੇ ਰਹਿਣਾ ਪੁੱਤ ਉਰੇ? ਇੱਕ ਦਿਨ ਤਾਂ ਕਹਿੰਦਾ ਮੈਂ ਛੱਡਿਆ ਜੀ, ਕਹਿੰਦਾ ਹੁਣ ਮੈਂ ਜਾਣਾ।
ਚਨਾਰਥਲ ਤੇਰਾ ਪਿੰਡ? ਚਨਾਰਥਲ, ਚਨਾਰਥਲ ਵਾਲਿਆ ਕੀ ਹਾਲ ਆ ਫਿਰ ਜੱਗੂ ਟਵਾਣਾ ਸਾਹਿਬ? ਆਪਾਂ ਅੱਜ ਤੋਂ ਬਾਅਦ ਫਿਰ ਭਰਾ ਬਣ ਗਏ ਆੜੀ, ਹੈ ਨਾ? ਉੱਠ ਖੜਾ ਹੋ ਫਿਰ ਯਾਰ, ਆਪਾਂ ਸੁਪਨਿਆਂ ਦੇ ਘਰ ਆ ਗਏ ਆ। ਬੋਲੇ ਸੋ ਨਿਹਾਲ। ਆ 7 ਫੁੱਟ ਦਾ ਗੱਭਰੂ ਹੈ, ਕਿੱਡਾ ਕੱਦ ਕਾਠ ਸੀ ਬਾਈ।
ਹੋਰ ਹੋਰ ਜੀ। ਗਾਲ ਤਾਂ ਐਕਸੀਡੈਂਟ ਹੋਰ ਹੋਰ ਐਕਸੀਡੈਂਟ ਨੇ ਗਾਲ।
ਆ ਜਾਓ ਮਾਂ, ਤੁਸੀਂ ਵੀ ਅੱਗੇ ਆ ਜਾਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੱਗੂ ਪਹੁੰਚਿਆ ਸਾਡੇ ਕੋਲੇ, ਜਗਦੀਪ ਸਿੰਘ ਟਿਵਾਣਾ।
ਸਾਹਮਣੇ ਦੇਖੋ ਪੁੱਤ।
ਜੱਗੂ 1992 ਚ ਜੰਮਿਆ ਸੀ ਮਾਤਾ ਰਾਜਵੰਤ ਕੌਰ ਦੀ ਕੁੱਖ ਤੋਂ ਤੇ ਸਰਦਾਰ ਦਰਸ਼ਨ ਸਿੰਘ ਦੇ ਘਰ। ਇਹ ਟਿਵਾਣਾ ਪਰਿਵਾਰ ਦੇ ਵਿੱਚ ਦੋ ਪੁੱਤ ਪੈਦਾ ਹੋਏ, ਦੋਨਾਂ ਦੇ ਹੀ ਕੱਦ ਕਾਠ ਸੁੱਖ ਨਾਲ 6-6 6.5 6 ਫੁੱਟ ਆ। ਕੁਛ ਅੱਜ ਦੇ ਸਮੇਂ 'ਚ ਅਸੀਂ ਸੋਚ ਹੀ ਨਹੀਂ ਪਾਉਂਦੇ ਵੀ ਸਾਡੇ ਨਾਲ ਜਦੋਂ ਕੋਈ ਮਾੜਾ ਸਮਾਂ ਆਉਣਾ ਵਾਪਰਨਾ, ਵੀ ਅਸੀਂ ਜੋ ਅੱਜ ਕਰੀ ਜਾ ਰਹੇ ਹਾਂ ਇਕੱਠਾ, ਜੋ ਅੱਜ ਇੱਕ ਦੂਜੇ ਦੇ ਨਾਲ ਦੁਸ਼ਮਣੀਆਂ ਪਾਈ ਜਾਂਦੇ ਆ, ਇੱਕ ਦੂਜੇ ਦੀਆਂ ਜੜ੍ਹਾਂ ਵੱਢੀ ਜਾਂਦੇ ਆ, ਉਹ ਸਭ ਇੱਥੇ ਦੀ ਇੱਥੇ ਧਰਿਆ ਧਰਾਇਆ ਰਹਿ ਜਾਣਾ। ਇਹ ਸਾਨੂੰ ਜੱਗੂ ਦੀ ਜ਼ਿੰਦਗੀ ਤੋਂ ਸਿੱਖਿਆ ਲੈਣੀ ਚਾਹੀਦੀ ਆ। ਜੱਗੂ ਵੀਰੇ ਦੇ ਮਾਤਾ ਜੀ ਖੜੇ ਨੇ ਅੱਜ ਪਿੱਛੇ, ਖੁਦ ਵੀ ਡਿਪਰੈਸ਼ਨ ਸ਼ਿਕਾਰ ਹੋਈ ਪਈ ਆ ਮਾਂ। ਜੱਗੂ ਵੀਰੇ ਹੁਣੀ ਸਿਰ ਕੱਢ ਸੀ ਪੂਰੇ ਪਿੰਡ ਦੇ ਵਿੱਚੋਂ, ਆਪਦੇ ਯਾਰਾਂ ਦੋਸਤਾਂ ਦੇ ਵਿੱਚੋਂ ਵੀ, ਪੜ੍ਹਿਆ ਲਿਖਿਆ ਗੱਭਰੂ। ਵਿਆਹ ਹੋ ਗਿਆ, ਵਿਆਹ ਤੋਂ 2 ਸਾਲ ਬਾਅਦ ਹੀ ਜੱਗੂ ਦਾ ਐਕਸੀਡੈਂਟ ਹੋ ਗਿਆ। 2017 ਦੇ ਵਿੱਚ 24 ਅਪ੍ਰੈਲ ਨੂੰ ਵਿਆਹ ਹੁੰਦਾ ਤੇ 2019 ਦੇ ਵਿੱਚ ਜੱਗੂ ਦਾ ਐਕਸੀਡੈਂਟ ਹੋ ਜਾਂਦਾ। ਮੋਟਰਸਾਈਕਲ ਭਿੜ ਜਾਂਦਾ, ਸਾਹਮਣੋ ਸਾਹਮਣੀ ਟੱਕਰ ਹੋ ਜਾਂਦੀ ਆ। ਸਿਰ ਦੀ ਇੰਨੀ ਵੱਡੀ ਸੱਟ ਲੱਗੀ ਜੱਗੂ ਦੇ ਬ੍ਰੇਨ ਦੀ ਪੋਜੀਸ਼ਨ ਹਿੱਲ ਗਈ ਅੰਦਰੋਂ, ਕੋਮਾ ਚਲਿਆ ਗਿਆ। ਚੱਲਿਆ ਕਿੱਥੇ ਸੀ? ਆਪਣੇ ਸਹੁਰਿਆਂ ਨੂੰ, ਆਪਣੀ ਵਾਈਫ ਨੂੰ ਲੈਣ ਚੱਲਿਆ ਸੀ। ਅੱਜ ਜੱਗੂ ਦੀ ਇਹ ਹਾਲਤ ਤੁਸੀਂ ਦੇਖ ਸਕਦੇ ਹੋ। ਅਸੀਂ ਅੱਗੇ ਵੀਡੀਓ ਵੀ ਅਟੈਚ ਕੀਤੀ ਆ। ਸਾਡਾ ਛੋਟਾ ਭਰਾ ਸੰਸਾਰਦੀਪ, ਉਹਨੇ ਵੀਡੀਓ ਬਣਾ ਕੇ ਭੇਜੀ ਤੇ ਆ ਨਾਲ ਸਾਡੇ ਵੀਰ ਜਿਹੜੇ ਅੱਜ ਦੇ ਚਿੰਤਕ ਨੇ ਆਪਣੇ ਸਮਾਜ ਦੇ ਪ੍ਰਤੀ, ਆਪਣੇ ਪਿੰਡ ਦੇ ਪ੍ਰਤੀ, ਆਪਣੇ ਆਸ ਪੜੋਸ ਦੇ ਪ੍ਰਤੀ ਅੱਜ ਵੀ ਸੰਵੇਦਨਾ ਰੱਖਦੇ ਨੇ। ਅੱਜ ਵੀ ਇਹ ਵੀਰ ਇੱਕ ਦੂਸਰੇ ਦੇ ਦੁੱਖ ਦੇ ਵਿੱਚ, ਦਰਦ ਦੇ ਵਿੱਚ ਖੜੇ ਹੋਣ ਦੀ ਹਿੰਮਤ ਰੱਖਦੇ ਨੇ। ਪਰ ਬਹੁਤ ਲੋਕ ਨੇ ਜੱਗੂ ਵਰਗੇ ਜਿਹੜੇ ਵੀਰ ਘਰਾਂ 'ਚ ਪਏ ਨੇ, ਉਹਨਾਂ ਦੇ ਨਾਲ ਹੀ ਨਹੀਂ ਕੋਈ ਖੜਨ ਨੂੰ ਤਿਆਰ ਹੈਗਾ, ਉਹਨਾਂ ਦੀ ਬਾਂਹ ਫੜਨ ਨੂੰ ਹੀ ਤਿਆਰ ਨਹੀਂ ਕੋਈ। ਰਿਸ਼ਤੇ ਨਾਤੇ ਸਭ ਮੁੱਖ ਮੋੜ ਜਾਂਦੇ ਆ ਜਦੋਂ ਸਮੇਂ ਦਾ ਪੁੱਠਾ ਗੇੜਾ ਪੈਂਦਾ। ਅੱਜ ਜੱਗੂ ਵੀਰੇ ਦੀ ਬਿਮਾਰੀ ਹੈ ਜਿਹੜੀ, ਉਹ ਤਾਂ ਲੱਖਾਂ ਰੁਪਈਆ ਖਰਚ ਕੇ ਮਾਂ ਨੇ ਕਿਤੇ ਨਾ ਕਿਤੇ ਬੜੇ ਆਪਰੇਸ਼ਨ ਕਰਾ ਕੇ, ਖਰਚਾ ਕਰਕੇ ਜਿੰਨਾ ਹੋ ਸਕਦਾ ਸੀ ਠੀਕ ਕਰਾ ਲਿਆ ਜੱਗੂ। ਪਰ ਜਿਹੜੀ ਅੱਜ ਜੱਗੂ ਨੂੰ ਬਿਮਾਰੀ ਆ, ਉਹ ਲੱਖਾਂ ਖਰਚ ਕੇ, ਕਰੋੜਾਂ ਖਰਚ ਕੇ ਵੀ ਠੀਕ ਹੋਣ ਵਾਲੀ ਨਹੀਂ ਸੀਗੀ ਪਰਿਵਾਰ ਦੇ ਕੋਲੇ ਹੱਲ ਉਹਦਾ। ਕਿਉਂਕਿ ਅੱਜ ਜੱਗੂ ਨੂੰ ਚਾਹੀਦਾ ਸੀ ਕਿਸੇ ਦਾ ਸਾਥ, ਅੱਜ ਜੱਗੂ ਨੂੰ ਚਾਹੀਦੇ ਸੀਗੇ ਆਪਣੇ, ਅੱਜ ਜੱਗੂ ਨੂੰ ਚਾਹੀਦੇ ਸੀ ਉਹ ਸਾਰੇ ਰਿਸ਼ਤੇ ਨਾਤੇ ਜਿਹੜੇ ਅੱਜ ਤੋਂ 20 ਸਾਲ 25 ਸਾਲ ਪਹਿਲਾਂ ਹੀ ਸ਼ਾਇਦ ਪੰਜਾਬ ਚੋਂ ਕਿਤੇ ਨਾ ਕਿਤੇ ਖਤਮ ਹੋ ਗਏ ਨੇ। ਉਹ ਨਾਨਕੇ, ਉਹ ਦਾਦਕੇ, ਉਹ ਮਾਮੀਆਂ, ਉਹ ਮਾਸੀਆਂ, ਉਹ ਭੂਆ, ਉਹ ਚਾਚੇ, ਉਹ ਤਾਏ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੇ ਰਿਸ਼ਤੇਦਾਰ ਮਾੜੇ ਆ, ਸਮਾਂ ਹੀ ਬਦਲ ਗਿਆ ਬਾਈ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨੇ ਸਾਥ ਨਹੀਂ ਦਿੱਤਾ, ਨਾਲ ਵੀ ਖੜੇ ਹੋਣਗੇ ਸ਼ਾਇਦ, ਮੈਂ ਬਾਈਆਂ ਨੂੰ ਪੁੱਛਿਆ ਨਹੀਂ, ਪਰ ਅੱਜ ਸਮਾਂ ਹੀ ਬਦਲ ਗਿਆ। ਅੱਜ ਕੱਲ੍ਹ ਤਾਂ ਚੰਗੇ ਭਲੇ ਕੋਲੇ ਸਮਾਂ ਨਹੀਂ ਵੀ 2 ਮਹੀਨੇ ਕਿਸੇ ਦੇ ਘਰੇ ਜਾ ਕੇ ਰਿਸ਼ਤੇਦਾਰ ਰਹਿ ਆਵੇ। ਬੰਦੇ ਦਾ ਮਾਹੌਲ ਬਦਲ ਜਾਂਦਾ, ਦਿਮਾਗ ਬਦਲ ਜਾਂਦਾ, ਕੋਈ ਟੈਨਸ਼ਨ ਲੈ ਰਿਹਾ ਕੋਈ ਬੱਚਾ, ਅੱਗੇ ਦਾ ਮਹੀਨਾ ਨਾਨਕੀ ਲਾਇਆ ਏ, 6 ਮਹੀਨੇ ਮਾਸੀ ਕੋਲ ਲਾਇਆ ਏ, ਪਤਾ ਹੀ ਨਹੀਂ ਸੀ ਘਰਾਂ ਦਾ। ਅੱਜ ਸਭ ਤੋਂ ਵੱਡੀ ਬਿਮਾਰੀ ਹੋਈ ਇਕੱਲੇਪਣ ਦੀ ਹੋ ਗਈ, ਲੱਖਾਂ 'ਚ ਰਹਿ ਕੇ ਵੀ ਅਸੀਂ ਇਕੱਲੇ ਹਾਂ। ਤੇ ਜੱਗੂ ਤਾਂ ਇੱਕ ਵੱਡੀ ਸਮੱਸਿਆ 'ਚੋਂ ਨਿਕਲਿਆ ਸੀ, ਐਡੇ ਵੱਡੇ ਐਕਸੀਡੈਂਟ 'ਚੋਂ, ਐਡੇ ਵੱਡੇ ਟਰੋਮੇ 'ਚੋਂ ਨਿਕਲਿਆ ਸੀ। ਅੱਜ ਗੱਲ ਜਿਹੜੀ ਜੱਗੂ ਦੇ ਬਾਰੇ 'ਚ ਕਰਨੀ ਆ, ਉਹ ਪਿੰਡ ਦੇ ਵੀਰਾਂ ਨੇ ਕੀਤੀ ਹੋਈ ਹੈ, ਜਿਹੜੀ ਅੱਗੇ ਵੀਡੀਓ ਲਾਈ ਹੈ ਨਾ, ਅਸੀਂ ਅਟੈਚ ਕੀਤੀ ਹੈ ਵੀਡੀਓ ਜਿਹੜੀ ਬਾਈ ਉਹਨਾਂ ਨੇ ਪਿੰਡੋਂ ਭੇਜੀ ਸੀ ਸਾਨੂੰ, ਉਹਦੇ 'ਚ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਬਾਈਆਂ ਨੇ। ਪੂਰੀ ਵੀਡੀਓ ਦੇਖਿਓ। ਜੱਗੂ ਕਿੱਦਾਂ ਆਪਣੇ ਜੀਵਨ ਦੇ ਵਿੱਚ ਇਹਨਾਂ ਹਾਲਾਤਾਂ 'ਚ ਪਹੁੰਚ ਗਿਆ, ਇਸੇ ਦੁੱਖ 'ਚ ਕਿਵੇਂ ਜੱਗੂ ਦਾ ਬਾਪੂ ਵੀ ਇਸ ਦੁਨੀਆ ਤੋਂ ਤੁਰ ਗਿਆ, ਇਸੇ ਦੁੱਖ 'ਚ ਜੱਗੂ ਦੀ ਮਾਂ ਵੀ ਡਿਪਰੈਸ਼ਨ ਚਲੀ ਗਈ, ਇਸੇ ਦੁੱਖ ਦੇ ਵਿੱਚ ਇਹਦਾ ਭਰਾ ਕੈਨੇਡਾ ਰਹਿੰਦਾ ਜਿਹੜਾ, ਕਹਿੰਦੇ ਉਹ ਵੀ ਆਇਆ ਸੀ ਪਿੱਛੇ ਇਹਦੇ, ਉਹਦਾ ਵੀ ਇੱਥੇ ਆਏ ਦਾ ਐਕਸੀਡੈਂਟ ਹੋ ਗਿਆ। ਕੁਛ ਸਮਾਂ ਹੀ ਇਦਾਂ ਦਾ ਚੱਲਦਾ ਸੀ ਉਸ ਟਾਈਮ, ਉਹਦੇ ਵੀ ਸਿਰ 'ਚ ਸੱਟ ਲੱਗ ਗਈ, ਪਰ ਅੱਜ ਠੀਕ ਆ, ਚਲੋ ਕੈਨੇਡਾ ਵਸਦਾ। ਅੱਜ ਵਕਤ ਕਿੱਥੇ ਰਹਿ ਗਿਆ ਕਿਸੇ ਕੋਲੇ? ਕਿਸੇ ਨੂੰ ਮਾੜਾ ਚੰਗਾ ਕਹਿਣ ਦੀ ਬਜਾਏ ਅਸੀਂ ਖੁਦ ਆਪਣੇ ਵੱਲ ਵੀ ਝਾਕੀਏ। ਸਾਡੇ ਆਪਣੇ ਸਭ ਰਿਸ਼ਤੇਦਾਰ, ਭੈਣ ਭਰਾ ਸਭ ਆਪਣੇ ਕੰਮਾਂ 'ਚ ਇੰਨੇ ਕੁ ਬਿਜ਼ੀ, ਇੰਨੇ ਕੁ ਵਿਅਸਤ ਆ, ਦੂਜੇ ਨੂੰ ਕਹਿਣ ਦਾ ਸਾਡੇ ਕੋਲੇ ਹੱਕ ਹੀ ਨਹੀਂ ਬਚਿਆ ਵੀ ਉਹ ਆ ਕੇ ਗੱਲ ਕਰੇ, ਉਹ ਆ ਕੇ ਕੰਮ ਕਰੇ। ਪਰ ਜੱਗੂ ਨੂੰ ਜੋ ਚਾਹੀਦਾ, ਅਰਦਾਸ ਕਰਿਓ ਸੁਪਨਿਆਂ ਦੇ ਘਰ 'ਚ ਮਿਲ ਸਕੇ। ਜੱਗੂ ਨੂੰ ਉਹ ਮਾਮੇ, ਉਹ ਮਾਸੀਆਂ, ਉਹ ਚਾਚੇ, ਉਹ ਤਾਏ, ਉਹ ਭਰਾ ਇੱਥੇ ਮਿਲ ਜਾਣ। ਜੱਗੂ ਨੂੰ ਜਿਹੜੀ ਵੱਡੀ ਬਿਮਾਰੀ ਲੱਗੀ ਹੋਈ ਆ ਇਕੱਲੇਪਣ ਦੀ, ਉਹ ਦੂਰ ਹੋ ਜਾਵੇ। ਜਿਹਦਾ ਉਪਰਾਲਾ, ਜਿਹਦੀ ਕੋਸ਼ਿਸ਼ ਇਹਨਾਂ ਵੀਰਾਂ ਨੇ ਸਾਰਿਆਂ ਨੇ ਰਲ ਕੇ ਕੀਤੀ ਆ। ਪਹਿਲਾਂ ਇਹ ਵੀਰ ਉਹਨਾਂ ਨੇ ਸਾਨੂੰ ਵੀਡੀਓ ਸੈਂਡ ਕੀਤੀ, ਫਿਰ ਇਹ ਪੰਚਾਇਤੀ ਤੌਰ ਤੇ ਵੀਰ ਹੁਣੀ ਸਾਡੇ ਕੋਲੇ ਆ ਕੇ ਗਏ, ਇੱਥੇ ਗੱਲ ਕਰਕੇ ਗਏ ਵੀ ਬਾਈ ਸਾਡੇ ਪਿੰਡ 'ਚ ਬੰਦਾ ਵੀ ਵਧੀਆ ਮੁੰਡਾ ਨੌਜਵਾਨ ਸੀ, ਵਧੀਆ ਕੰਮਕਾਰ ਕਰਦਾ ਸੀ, ਵਧੀਆ ਸਾਊ ਪਰਿਵਾਰ ਸੀ, ਵੀ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਮੁੱਠੀ 'ਚੋਂ ਰੇਤ ਨਿਕਲਦੀ ਹੁੰਦੀ ਜਿਵੇਂ, ਐਦਾਂ ਉਹ ਪਰਿਵਾਰ ਖਿੱਲਰ ਗਿਆ, ਬਿਖਰ ਗਿਆ। ਚਾਹ ਕੇ ਵੀ ਕੁਝ ਕਰ ਨਹੀਂ ਸਕੇ, ਹੁਣ ਵੀ ਚਾਹ ਕੇ ਕੁਝ ਕਰ ਨਹੀਂ ਪਾ ਰਹੇ। ਜੇ ਪੈਸੇ ਦੀ ਗੱਲ ਹੁੰਦੀ ਉਹ ਵੀ ਇਕੱਠੇ ਕਰਕੇ ਲਾ ਲੈਂਦੇ, ਜੇ ਕੋਈ ਕਿਸੇ ਚੰਗੇ ਡਾਕਟਰ ਦੀ ਜਾਂ ਕਿਸੇ ਚੰਗੇ ਹਸਪਤਾਲ ਦੀ ਕੋਈ ਗੱਲ ਹੁੰਦੀ ਉਹ ਵੀ ਕਿਤੇ ਸੋਰਸ ਲਾ ਕੇ ਕਰ ਲੈਂਦੇ ਹੱਲ। ਪਰ ਜੱਗੂ ਨੂੰ ਤੇ ਜੱਗੂ ਦੀ ਮੰਮੀ ਰਾਜਵੰਤ ਕੌਰ ਨੂੰ ਲੋੜ ਆ ਉਹਨਾਂ ਬਿਖਰੇ ਹੋਏ, ਉਹਨਾਂ ਟੁੱਟੇ ਹੋਏ ਰਿਸ਼ਤਿਆਂ ਦੀ, ਜਿਨ੍ਹਾਂ ਦੀ ਤਲਾਸ਼ 'ਚ ਵੀਰ ਸਾਡੇ ਕੋਲੇ ਪਹੁੰਚੇ ਸੀ। ਤੇ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਵੀ ਸਾਡੇ ਇਸ ਭਰਾ ਨੂੰ ਦੇ ਇਹਨਾਂ ਜ਼ਖਮਾਂ ਨੂੰ ਥੋੜ੍ਹਾ ਜਿਹਾ ਵੀ ਠੀਕ ਕਰ ਸਕੀਏ। ਜੱਗੂ ਘਰ 'ਚ ਨਾ ਭੁੱਖ ਲੱਗਦੀ ਹੈ, ਨਾ ਪਿਆਸ, ਨਾ ਕਿਸੇ ਗੱਲ ਨੂੰ ਜੀ ਕਰਦਾ, ਨਾ ਖੁਸ਼ ਆ, ਨਾ ਉਦਾਸ। ਹੱਡੀਆਂ ਨਿਕਲੀਆਂ ਪਈਆਂ ਸਰੀਰ ਦੀਆਂ, ਇਕੱਲਾ ਇਕੱਲਾ ਹੱਡ ਇੱਦਾਂ ਹੱਥਾਂ 'ਚ ਆ ਰਿਹਾ। ਕਿੱਥੇ ਜੱਗੂ ਦੀਆਂ ਪੁਰਾਣੀਆਂ ਤਸਵੀਰਾਂ ਲਾਈਆਂ, ਕਿੰਨਾ ਸੋਹਣਾ ਸੀ ਨੌਜਵਾਨ, ਕਿੰਨਾ ਸ਼ੌਕੀਨ ਸੀ ਇਹ ਨੌਜਵਾਨ। ਵਿਆਹ ਕਰਾਇਆ ਬੜੇ ਚਾਵਾਂ ਲਾਡਾਂ ਨੇ, ਮਾਂ ਨੇ ਪਾਣੀ ਵਾਰਨੇ ਕੀਤੇ ਸੀ। ਅੱਜ ਉਹ ਜੀਵਨ ਸਾਥਣ ਵੀ ਆਪਣੇ ਰਸਤੇ ਤੇ ਅੱਗੇ ਵਧ ਗਈ ਆ। ਠੀਕ ਆ, ਅਸੀਂ ਉਹਨੂੰ ਕਸੂਰਵਾਰ ਨਹੀਂ ਕਹਿੰਦੇ, ਪਰ ਜਦੋਂ ਦੁੱਖ ਦੀ ਘੜੀ ਹੁੰਦੀ ਆ, ਅੱਜ ਦਾ ਇਨਸਾਨ ਹੈ ਹੀ ਇਸ ਤਰ੍ਹਾਂ ਦਾ ਹੋ ਚੁੱਕਿਆ, ਨਹੀਂ ਖੜਦਾ ਫਿਰ। ਉਹ ਤਾਂ ਹਜੇ ਭਰ ਜਵਾਨੀ 'ਚ ਸੀ, 2 ਸਾਲ ਵਿਆਹ ਹੋਏ ਨੂੰ ਹੋਏ ਸੀ ਹਜੇ, ਉਹਦੇ ਕਰਮਾਂ ਦੀ ਗੱਲ ਸੀ। ਪਰ ਜੱਗੂ ਨੂੰ ਉਸ ਟਾਈਮ ਬਹੁਤ ਲੋੜ ਸੀ, ਜਿਸ ਟਾਈਮ ਉਹ ਸਾਡੀ ਛੋਟੀ ਭੈਣ ਨੇ ਸਾਥ ਛੱਡਿਆ ਆਪਣੇ ਪਤੀ ਦਾ। ਉਸੇ ਦੁੱਖ 'ਚ ਜੱਗੂ ਦਾ ਬਾਪੂ ਤੁਰ ਗਿਆ ਵੀ ਮੇਰਾ ਪੁੱਤ ਤਾਂ ਮੰਜੇ ਤੇ ਪਿਆ ਹੀ ਸੀ। ਕੁਝ ਚੀਜ਼ਾਂ ਵੀਡੀਓ 'ਚ ਬਿਆਨ ਹੀ ਨਹੀਂ ਕਰ ਸਕਦੇ ਆਪਾਂ, ਕੁਝ ਚੀਜ਼ਾਂ ਬਿਨਾਂ ਕਿਹਾ ਹੀ ਮਹਿਸੂਸ ਹੋ ਜਾਂਦੀਆਂ, ਜਿਵੇਂ ਵੀਰਾਂ ਨੇ ਦੱਸੀ ਆ ਕੇ ਗੱਲ।
ਸਾਨੂੰ ਖੁਦ ਨੂੰ ਮਹਿਸੂਸ ਹੋਇਆ ਵੀ ਇਹ ਮੇਰੀ ਮਾਂ ਖੜੀ ਆ। ਅਸੀਂ ਵੀ ਤਿੰਨ ਭਰਾ, ਮੇਰੇ ਦੋ ਛੋਟੇ ਭਰਾ ਬਾਹਰ ਨੇ ਕੈਨੇਡਾ 'ਚ। ਸਮੇਂ ਦਾ ਕੁਝ ਨਹੀਂ ਪਤਾ ਕਦੋਂ, ਕਿੱਥੇ, ਕਿਵੇਂ, ਕਿਹੜੇ ਮੋੜ ਤੇ ਭਾਈ ਬਦਲ ਜਾਵੇ, ਪਰ ਇਨਸਾਨ ਸੁਹਿਰਦ ਰਹਿਣਾ ਚਾਹੀਦਾ ਆਪਣੇ ਉਹਨਾਂ ਰਿਸ਼ਤਿਆਂ ਲਈ, ਉਹਨਾਂ ਪਰਿਵਾਰਕ ਮੈਂਬਰਾਂ ਲਈ ਜਿਨ੍ਹਾਂ ਲਈ ਅਸੀਂ ਜਾਨ ਦਿੰਦੇ ਹਾਂ। ਮਾਂ ਇੱਕ ਇਹੋ ਜਿਹਾ ਰਿਸ਼ਤਾ, ਮਾਵਾਂ ਸਾਂਝੀਆਂ ਹੁੰਦੀਆਂ, ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਤੇ ਮਾਵਾਂ ਦੀ ਜਿੱਥੇ ਗੱਲ ਆਉਂਦੀ ਹੈ ਫਿਰ ਉੱਥੇ ਮਹਿਸੂਸ ਹੁੰਦਾ ਵੀ ਯਾਰ ਕਿਤੇ ਸਾਡੇ ਨਾਲ ਜੇ ਐਂ ਹੋ ਜਾਵੇ ਫੇਰ, ਜੇ ਜੱਗੂ ਦੀ ਥਾਂ ਤੇ ਅਸੀਂ ਹੁੰਦੇ ਜਾਂ ਸਾਡਾ ਕੋਈ ਹੁੰਦਾ ਫੇਰ। ਪਰ ਇਹ ਚੀਜ਼ ਅੱਜ ਮਹਿਸੂਸ ਕਰਨੋਂ ਸਾਡਾ ਸਮਾਜ ਹਟ ਗਿਆ। ਅੱਜ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ ਦਾ ਸਮਾਂ ਚੱਲਦਾ ਭਰਾਵੋ। ਅੱਜ ਵਕਤ ਇਹ ਚੱਲਦਾ ਵੀ ਆਪਾਂ ਨੂੰ ਕੀ ਆ, ਛੱਡ, ਇਹਨਾਂ ਨਾਲ ਤਾਂ ਹੋਣੀ ਹੀ ਸੀ, ਇਹਨਾਂ ਦੇ ਤਾਂ ਕਰਮ ਹੀ ਮਾੜੇ ਸੀ, ਇਹਨਾਂ ਦੇ ਤਾਂ ਫਲਾਨੇ ਨੇ ਐ ਕਰਤਾ ਸੀ, ਇਹਨਾਂ ਨਾਲ ਤਾਂ ਹੋਣੀ ਹੀ ਸੀ, ਮੈਂ ਤਾਂ ਆਪ ਕਹਿੰਦਾ ਸੀ। ਜਸਟੀਫਿਕੇਸ਼ਨ ਇਨਸਾਨ ਖੁਦ ਨੂੰ ਦਿੰਦਾ, ਅੱਗੇ ਕਿਸੇ ਨੂੰ ਦੇਣੀ ਪੈਂਦੀ ਸੀ ਮੈਂ ਕੀ ਆ, ਮੈਂ ਸਹੀ ਆ ਜਾਂ ਗਲਤ ਆ। ਹੁਣ ਖੁਦ ਨੂੰ ਆਪਣੇ ਆਪ ਨੂੰ ਹੀ ਇਨਸਾਨ ਦਿਲਾਸਾ ਦੇ ਦਿੰਦਾ ਵੀ ਆਪਾਂ ਸਹੀ ਆ, ਇਹ ਗਲਤ ਆ, ਛੱਡ। ਧੰਨਵਾਦ ਆ ਬਾਈ ਤੁਹਾਡਾ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ।
ਨਹੀਂ ਵੀਰ ਜੀ, ਧੰਨਵਾਦ ਤੁਹਾਡਾ, ਧੰਨਵਾਦ ਆ ਜੀ। ਜਿਹੜਾ ਐਡਾ ਬੜਾ ਉਹ ਕਰੀ ਫਿਰਦੇ ਹੋ ਤੁਸੀਂ।
ਨਹੀਂ ਬਾਈ, ਨਹੀਂ ਨਹੀਂ, ਸਾਡੀ ਤਾਂ ਮਹਾਰਾਜ ਨੇ ਡਿਊਟੀ ਲਾਈ ਆ ਬਾਈ। ਸਾਡੇ ਕੋਲੇ ਵੀਰਾ ਕੀ ਲੈ ਲਊ, ਗੁਰੂ ਕਾ ਲੰਗਰ ਆ, ਪ੍ਰਸ਼ਾਦਾ ਪਾਣੀ ਆ, 4 ਗੋਲੀਆਂ, 1000 ਰੁਪਏ ਦੀ ਦਵਾਈ ਮਹੀਨੇ ਦੀ ਹੋ ਜੂ।
ਨਹੀਂ ਵੀਰ ਜੀ, ਫਿਰ ਵੀ ਬਹੁਤ ਵੱਡੀ ਸੇਵਾ ਜੀ ਤੁਹਾਡੀ, ਐਡੀ ਵੱਡੀ ਸੇਵਾ ਕੋਈ ਕਰ ਨਹੀਂ ਸਕਦਾ ਜੀ, ਆਪਣੇ ਵਾਸਤੇ ਨਹੀਂ ਕਰ ਸਕਦਾ ਜੀ, ਤੁਸੀਂ ਤਾਂ ਜੀ ਚਲੋ ਬਗਾਨਿਆਂ ਵਾਸਤੇ ਕਰ ਰਹੇ ਹੋ।
ਜੱਗੂ ਵੀਰੇ ਦੀ ਜੇ ਅਸੀਂ ਕਿਸੇ ਤਰੀਕੇ ਉਹ ਜ਼ਿੰਦਗੀ ਮੋੜ ਸਕਦੇ ਬਾਈ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ।
ਧੰਨਵਾਦ।
ਬਹੁਤ ਧੰਨਵਾਦ ਆ ਜੀ।
ਬਸ ਇਹ ਅਰਦਾਸ ਕਰਿਓ
ਇਹ ਆਪਣੇ ਆਪ ਜੋਗਾ ਹੋ ਜਵੇ, ਉਰੇ ਮਾਹੌਲ ਦੇ
ਹਾਂਜੀ,
ਵੀ ਇਹ ਵੀਰਾ ਬਸ ਆਪਣੀ ਮਾਂ ਦੀ ਸੇਵਾ ਕਰਨ ਜੋਗਾ ਹੋ ਜਾਵੇ ਬਸ, ਹੈਨਾ?
ਵਿੱਚ ਰਹਿ ਕੇ ਜੀ, ਮਾਹੌਲ ਦੇ ਵਿੱਚ ਰਹਿ ਕੇ ਆਪਣਾ ਮੁੰਡਾ ਲੈਟਰਿਨ ਬਾਥਰੂਮ ਤੱਕ ਜਾਣ ਜੋਗਾ ਹੋ ਜਾਵੇ ਜੀ।
ਕਿਉਂ ਜੱਗੂ ਬਾਈ, ਐਵੇਂ ਹੀ ਹੈ ਨਾ?
ਇਹ ਰੋਜ਼ ਕਹਿੰਦਾ ਜੀ ਮੈਨੂੰ ਕਾ ਛੱਡ ਕੇ ਆਉਂਗੇ, ਇਹਦੇ ਵੀਰੇ ਕਾ ਛੱਡ ਕੇ ਆਉਂਗੇ।
ਮੰਮੀ ਨੂੰ ਪਿਆਰ ਕਰਦਾ ਆਪਣੀ ਨੂੰ? ਬਸ ਆਪਾਂ ਮਾਂ ਦੀ ਸੇਵਾ ਕਰਨੀ ਹੈ, ਠੀਕ ਹੋ ਕੇ ਤਕੜਾ ਹੋ ਜਾ ਹੁਣ, ਤਕੜਾ ਹੋ ਕੇ ਨਾ ਤੂੰ ਮੰਮੀ ਦੀ ਸੇਵਾ ਕਰਿਆ ਕਰਨੀ ਹੈ। ਇਹ ਮੰਮੀ ਹੈ ਨਾ, ਹੈਨਾ?
ਮੈਂ ਤਾਂ ਪਛਾਣਦਾ ਜੀ,
ਇਹ ਕੌਣ ਆ? ਕੌਣ ਹੈ ਇਹ? ਮਾਂ।
ਮੈਨੂੰ 10-12 ਸਾਲ ਬਾਅਦ ਮਿਲਿਆ ਜੀ ਇਹ, ਮੈਨੂੰ ਜਦੇ ਪਛਾਣ ਲਿਆ ਜੀ ਇਹਨੇ ਵੀ ਉੱਥੇ ਤੇਰੀ ਸ਼ੌਪ ਕੀਤੀ ਵੀ ਤੀ ਉਹ ਆ, ਜਦੇ ਪਛਾਣ ਲਿਆ ਜੀ ਇਹਨੇ ਮੈਨੂੰ, ਮੈਂ ਹੈਰਾਨ ਮੰਨ ਗਿਆ।
ਕਹਿੰਦਾ ਬੜੇ ਨਾਲ ਦੁਕਾਨ ਕਰੀ
ਇੱਥੇ ਸੱਟ ਵੱਜੀ ਸੀ।
ਹਾਂ ਸਾਰਾ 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 ਖੋਲਿਆ ਤਾਂ
ਇਹ ਹੱਡੀ ਕੱਢ ਕੇ ਮਾਂ ਰੱਖੀ ਸੀ ਪਹਿਲਾਂ ਉਹਨਾਂ ਨੇ?
ਨਾ ਜੀ, ਕੱਢੀ
ਕੱਢੀ ਨਹੀਂ ਸੀਗੀ, ਵਿੱਚੇ ਸੀ। ਅੱਖ ਤੇ ਵੀ ਪ੍ਰੋਬਲਮ ਆਈ, ਟਾਂਕਾ ਲੱਗਿਆ।
ਹਾਂ, ਅੱਖ ਤੇ ਟਾਂਕਾ ਲੱਗਿਆ ਜੀ, ਖੁੱਲਿਆ ਨਹੀਂ ਜਾਂ ਤੋਂ ਬਾਅਦ 5 ਸਾਲ ਤੋਂ 5 ਸਾਲ ਹੋ ਗਏ ਜੀ। ਆ ਟਾਂਕਾ ਇਦਾਂ ਲੱਗਿਆ ਨੇ, ਖੋਲਣਾ ਨਹੀਂ ਵੀ ਅੱਖ ਖਰਾਬ ਹੋ ਜੂ। ਡਾਕਟਰ ਕਹਿੰਦੇ ਵੀ ਬੰਨੀ ਹੋਈ ਹੈ, ਕਹਿੰਦੇ ਅੱਖ ਖੋਲਣੀ ਨਹੀਂ, ਟਾਂਕਾ ਲੱਗਿਆ ਹੋਇਆ।
ਅੱਖ ਬੰਨੀ ਹੋਈ ਆ ਨਾ, ਹਨਾ? ਕਿਉਂਕਿ ਆਹ ਸਾਰੀ ਅੱਖ ਖੁੱਲੀ ਹੈ ਨਾ।
ਤੇ ਇੱਧਰਲੇ ਪਾਸੇ ਸੱਟ ਲੱਗੀ ਜੀ, ਡੈਮੇਜ ਦੂਜੇ ਪਾਸੇ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਤਾਇਆ ਜੀ।
ਤਾਇਆ ਜੀ।
ਉਹਦੇ ਨਾਲ ਹੀ ਆਏ ਸੀ।
ਹਾਂ, ਉਦਣ ਵੀ ਨਾਲ ਆਏ ਸੀ।
ਹਾਂਜੀ ਹਾਂਜੀ।
ਤਾਇਆ ਧੰਨਵਾਦ ਤੇਰਾ ਬਾਈ, ਬਹੁਤ ਬਹੁਤ।
ਇਹ ਤਾਂ ਵਿਚਾਰੇ ਕਰਦੇ ਨਹੀਂ ਜਿੰਨੇ ਜੋਗੇ ਹੈਗੇ ਜੀ।
ਨਹੀਂ।
ਹਾਂਜੀ।
ਅੱਜ ਕੱਲ੍ਹ ਦੇ ਸਮੇਂ 'ਚ ਬਾਪੂ ਨਹੀਂ ਕਰਦਾ ਕੋਈ। ਤੁਸੀਂ ਉਸ ਦਿਨ ਆਏ ਚੱਲ ਕੇ, ਅੱਜ ਵੀ ਨਾਲ ਖੜੇ ਹੋ। ਮੈਂ ਉਸ ਦਿਨ ਵੀ ਦੇਖਿਆ, ਹਾਰਾ ਨਾਰਾ ਤਾਂ ਮਾਰ ਹੀ ਰਹੇ ਹੋ ਨਾ। ਦੇਖੋ ਗੱਲ ਅੱਜ ਸਮੇਂ ਦੀ ਆ, ਗੁਰੂਆਂ ਮੌਕੇ ਉਹਨਾਂ ਨੇ ਹਾਰਾ ਨਾਰਾ ਹੀ ਮਾਰਿਆ ਸੀ ਹਨਾ।
ਹਾਂਜੀ ਹਾਂਜੀ।
ਅੱਜ ਮੇਲਕੋਟਲਾ ਵਸਦਾ।
ਇਹਦਾ ਨਾਲ ਜਾ ਕੇ ਪਿੰਡ ਦਾ ਮੁੰਡਾ ਸੀ ਇੱਕ, ਉਹਨੂੰ ਪਹਿਲਾਂ ਦੀ ਮਾਲਸ ਵਗੈਰਾ ਹੋਰ ਨਾਲ ਆਉਂਦੇ ਨੇ ਉਹਦੇ ਵਗੈਰਾ ਕਾਫੀ
ਬਹੁਤ ਕੁਝ ਕਰਦੇ ਰਹੇ ਜੀ।
ਹੁਣ ਵੀ ਇਹੀ ਕਰਦੇ
ਕਾਫੀ ਕੁਝ ਕਰਦੇ ਰਹੇ
ਬਾਕੀ ਰੌਲਾ
ਨੇ ਜੀ।
ਨੇ ਜੀ, ਹੁਣ ਵੀ ਕਰਦੇ ਨੇ।
ਜਿਹੜਾ ਰੌਲਾ ਜੀ
ਹੁਣ ਇਹਨਾਂ ਨੇ ਡੇਲੀ ਗੁਰਦੁਆਰਾ ਸਾਹਿਬ ਜਾਣਾ ਜੀ, ਇਹਨਾਂ ਦੇ ਵਾਸਤੇ ਸੇਰੀ ਦੇਗ ਲੈ ਕੇ ਜਾਣੀ ਜੀ, ਇਹਨਾਂ ਦੀ ਬੱਚੇ।
ਹਾਂਜੀ।
ਰੋਜ਼ ਲੈ ਕੇ ਜਾਂਦੇ ਨੇ। ਜਿਹੜੀ ਗੱਲ ਹੈ ਜੀ ਇਹ ਇਕੱਲੇ ਬਣਦੀ,
ਹਾਂ
ਬਸ ਉਹੀ ਗੱਲ, ਜ਼ਰੂਰਤ ਤਾਂ
ਇਹ ਨਾ ਜਦੋਂ ਜਾਂਦੇ ਨੇ ਜੀ, ਸਾਤੋਂ ਜਦੇ ਜਾਂਦਾ ਜੇ ਇਹ ਫਿਰ ਜੇ ਕੋਈ ਇਹਨਾਂ ਕੋਲ ਮਿਲ ਜਾਂਦਾ ਉਹਨੂੰ ਬੈਠ ਬੈਠ ਕੇ ਕਹਿੰਦੇ ਵੀ ਸਾਡੇ ਮੇਰੇ ਕੋਲ ਬੈਠ ਗੱਲਾਂ
ਇਹਨੂੰ ਹੋਰ ਸਾਰਾ ਕੁਝ ਮਿਲਦਾ ਜੀ, ਇਕੱਲੇ ਪਣ ਦਾ ਬਸ ਖੇਤਾਂ 'ਚ ਰਹਿੰਦੇ, ਖੇਤਾਂ 'ਚ ਘਰ ਹੈ ਇਹਨਾਂ ਜੀ।
ਮੈਂ ਕੋਈ ਨਾ, ਮੈਂ ਵੀ ਤੇਰਾ ਪੁੱਤ ਆ ਨਾ, ਜਿਵੇਂ ਇਹ ਜਗਦੀਪ ਪੁੱਤ ਆ, ਮੈਂ ਗੁਰਪ੍ਰੀਤ ਆ।
ਕਰ।
ਫਿਕਰ ਨਾ ਕਰ ਮਾਂ, ਇੱਥੇ ਇਕੱਠੇ ਰਹਿ ਕੇ ਆਪਾਂ ਕੋਈ ਦੁੱਖ ਸੁੱਖ ਵੀ ਹੋਊ ਵੰਡ ਲਾਂਗੇ ਆਪਾਂ, ਫਿਕਰ ਨਾ ਕਰ ਮਾਂ, ਹਨਾ। ਤੇ ਇਹਨੂੰ
ਤੇ ਖੇਤਾਂ 'ਚ ਘਰ ਵੀਰ ਜੀ ਇਹਨਾਂ ਦਾ ਜੀ, ਖੇਤਾਂ ਕਰਕੇ ਉੱਥੇ ਇਕੱਲਾ ਬਣਾ ਜੀ
ਵੱਡੀ ਪ੍ਰੋਬਲਮ ਤਾਂ ਆਹੀ ਸੀ ਨਾ,
ਹਾਂਜੀ।
ਬਸ, ਉੱਥੇ ਨੇੜੇ ਤੇੜੇ ਕੋਈ ਨਹੀਂ।
ਕਿਉਂਕਿ ਪਿੰਡ 'ਚ ਤਾਂ ਚਲ ਬੰਦਾ ਗਲੀ
ਹੁਣ ਜੇ ਬੰਦਾ ਅਸੀਂ
ਵਗ ਜਾਂਦਾ
ਗੁਆਂਢ ਨਿਕਲ ਕੇ ਗੱਲ ਕਰ ਲੈਂਦਾ।
ਬੁਲਾ ਲਾਂਗੇ, ਹੁਣ ਕੋਈ ਕਿਸੇ ਕੋਲ ਟਾਈਮ ਜਿਹੜੀ ਗੱਲ ਕਰਕੇ
ਉਹਨਾਂ ਚੰਗੇ ਪਾਸੇ ਲਾਉਣਾ
ਇਹ
ਚੱਲੀਏ ਜਗਦੀਪ,
ਤਾਂ ਜੀ।
ਸੇਵਾ ਦਰਗਾਹ 'ਚ ਕੰਮ ਆਉਣੀ ਹੈ ਜੀ ਬਾਈ।
ਹਾਂ ਜੀ।
ਹੈਂ, ਇੱਥੇ ਹੀ ਰਹੇਗਾ,
ਇਹਨਾਂ ਤੋਂ ਐਂ ਕਹਿੰਦੇ ਨੇ, ਕਹਿੰਦੇ ਵੀ ਘਰ ਨੂੰ ਜਾਓ ਫੇਰ ਲੈ ਆਇਓ। ਹੈਂ ਚੱਲੀਏ ਫਿਰ, ਚੱਲੀਏ, ਉਰੀ ਰਹੂੰਗਾ। ਇਹ ਕੋਈ ਨਹੀਂ, ਦੇਖੋ ਜੀ ਮੰਨਦਾ ਨਹੀਂ ਹੈ।
ਸਾਡੇ ਕੋਲ ਹੀ ਰਹੇਗਾ। ਮੇਰਾ ਨਾਂ ਗੁਰਪ੍ਰੀਤ ਆ, ਤੇਰਾ ਨਾਂ ਜਗਦੀਪ ਆ ਨਾ।
ਜੱਫੀ ਪਾ ਲਾ ਬਾਬਾ ਜੀ ਮੈਨੂੰ, ਬਾਬਾ ਜੀ ਮੈਂ ਭਾਈ ਬਣ ਗਿਆ ਤੁਹਾਡਾ।
ਜੱਗਾ, ਆਪਾਂ ਅੱਜ ਭਰਾ ਬਣ ਗਏ ਜੱਗਿਆ। ਇਹ ਗਲ ਦੇ ਵਿੱਚ ਜੱਫੀ ਵਾਲਾ ਜਗਦੀਪ ਦੀਆਂ ਤਾਂ ਬਾਹਾਂ ਹੀ ਕਿੰਨੀਆਂ ਲੰਬੀਆਂ ਲੰਬੀਆਂ।
ਬਹੁਤ ਲੰਬਾ ਜੀ, 6.5 ਫੁੱਟ ਦਾ। waheguru waheguru ਮੇਰੇ ਮਾਲਕ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। waheguru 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 ji ਕਾ ਖਾਲਸਾ, waheguru ਜੀ ਕੀ ਫਤਿਹ। ਹੈਂ ਟਵਾਣਾ ਸਾਹਿਬ,
ਟਵਾਣਾ ਸਾਹਿਬ ਹਾਂ ਆਇਆ ਆਊਗਾ ਉਹਦੇ 15 ਦਿਨ ਤੱਕ ਤੇਰੇ ਕੋਲ, ਦੇਖੀ ਫਿਰ।
ਹਾਂ
ਹਾਂ
ਇਹ ਤਾਂ ਭੱਜਿਆ ਫਿਰੂ ਬਾਈ, waheguru ਮਿਹਰ ਕਰਨਗੇ, ਬਸ ਉਹਦੀ ਕਿਰਪਾ
ਜਗਦੀਪ ਤਾਂ ਆਪਣਾ ਜਗਦੀਪ ਆ ਦੌੜੇ ਫਿਰਦਾ।
ਨਾ, ਪਰਮਾਤਮਾ ਦੀ ਅਰਦਾਸ ਕਰਦੇ ਆ ਜੀ।
ਹੋਵੇ। ਤੁਹਾਡੀ ਮਨਸ਼ਾ ਵੀ
ਇਹ
ਹਾਂ, ਅਰਦਾਸ
ਸਾਡੀ ਮਨਸ਼ਾ ਵੀ ਚੰਗੀ ਆ।
ਇਹਨਾਂ ਦਾ ਵੀ ਦਿਮਾਗ ਸਾਰਾ ਕੁਝ ਠੀਕ ਹੈ ਜੀ।
ਹੈਂ
ਖਾਣਾ ਠੀਕ।
ਖਾ ਠੀਕ ਹੈ।
ਕੀ ਕਹਿੰਦੇ?
ਖਾਣ ਨੂੰ ਮੈਨੂੰ ਬਹੁਤ ਚਾਹੀਦਾ ਖਾਣਾ।
ਨਾ ਕੋਈ ਨਹੀਂ, ਕੋਈ
ਖਾਣ ਨੂੰ ਠੀਕ
ਹਾਂ
ਜਿੰਨਾ ਮਰਜੀ।
ਕੋਈ ਨਾ, ਘਬਰਾ ਨਾ, ਕੋਈ ਚੱਕਰ ਨਹੀਂ।
ਫਿਕਰ ਨਾ ਕਰ,
ਹਾਂ ਕੋਈ ਨਹੀਂ, ਕੋਈ ਨਹੀਂ,
ਬਹੁਤ ਲੱਗਦੀ ਆ।
ਆ ਚੱਲੀਏ ਪਹਿਲਾਂ ਆਪਾਂ, ਚੱਲ ਖੜਾ ਹੋ ਕੇ ਨਾ ਤੁਰ ਕੇ ਚੱਲੀਏ, ਤੁਰ ਕੇ ਚੱਲੀਏ ਕਿ ਵੀਲ ਚੇਅਰ ਤੇ ਜਾਣਾ?
ਖਾਣ ਨੂੰ ਬਹੁਤ ਚਾਹੀਦਾ, ਕੋਈ ਨਹੀਂ। ਹੋ ਕੇ ਆਪੇ ਖਾ ਹੋਈ ਜਾਣਾ ਸਾਰਾ ਕੁਝ।
ਆਓ ਤੇ ਬਹਿ ਜਾ ਫਿਰ, ਆ ਜਾ।
ਆ ਜਾ ਆ ਜਾ ਉਰੇ ਆ।
ਅੱਜ
ਕੋਈ ਨਹੀਂ, ਕੋਈ ਨਹੀਂ, ਘਬਰਾ ਨਾ ਕਰ, ਧੂੜੀ ਕੱਢ ਲਓ, ਸਮਾਨ ਕੱਢ ਲਓ।
ਜੱਗੇ ਵੀਰੇ ਨੂੰ ਵੀਲ ਚੇਅਰ ਤੇ ਲੈ ਕੇ ਆ ਰਹੇ ਆ। ਅਰਦਾਸ ਕਰਿਓ ਜੱਗਾ ਵੀਰਾ ਤੁਹਾਨੂੰ ਭੱਜਿਆ ਫਿਰਦਾ ਹੀ ਦਿਖੇ, ਇਸ ਘਰ ਦੇ ਵਿੱਚ ਨੱਚਦਾ ਗਾਉਂਦਾ ਹੀ ਦਿਖੇ ਜੱਗਾ ਬਾਈ।
ਆਪਣੇ ਘਰ ਜਾਵੇ ਹੱਸ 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 ਹੱਸਦਾ ਹੱਸਦਾ।
ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਬਾਈ ਗੁਰਪ੍ਰੀਤ ਮਿੰਟੂ ਤੇ ਉਹਨਾਂ ਦੀ ਟੀਮ ਠੀਕ ਠਾਕ ਹੋਊਗੀ। ਮਿੰਟੂ ਬਾਈ, ਤੁਸੀਂ ਪੂਰਾ ਚੜ੍ਹਦੀ ਕਲਾ ਵਾਲਾ ਕੰਮ ਕਰ ਰਹੇ ਹੋ, ਪੂਰਾ ਵਧੀਆ ਤੁਸੀਂ ਕੰਮ ਕਰਦੇ ਹੋ। ਅਕਸਰ ਤੁਹਾਡੇ ਦਰਸ਼ਨ ਸਾਨੂੰ ਸੋਸ਼ਲ ਮੀਡੀਆ ਜ਼ਰੀਏ ਹੁੰਦੇ ਰਹਿੰਦੇ ਨੇ ਤੁਹਾਡੀ ਕੀਤੀ ਸੇਵਾ ਦੇ। ਪਰ ਅਕਸਰ ਕਹਿੰਦੇ ਨੇ, ਜਿਵੇਂ ਤੁਸੀਂ ਵੀ ਆਪਣੀ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਹੋ ਕਿ ਰਿਸ਼ਤੇ ਜਦੋਂ ਮਾੜਾ ਟਾਈਮ ਆਉਂਦਾ ਹੈ ਤਾਂ ਅਜਿਹੇ ਹਾਲਾਤ ਬਣ ਜਾਂਦੇ ਨੇ ਕਿ ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ, ਰਿਸ਼ਤੇ ਖਤਮ ਹੋ ਜਾਂਦੇ ਨੇ। ਮਾੜਾ ਟਾਈਮ, ਮਾੜੀ ਘੜੀ ਇੱਕ ਪਾਸੇ ਤੋਂ ਨਹੀਂ ਆਉਂਦੀ, ਸਾਰੇ ਪਾਸੇ ਤੋਂ ਇਸ ਤਰ੍ਹਾਂ ਦੇ ਨਾਲ ਮਾੜੀ ਘੜੀ ਆ ਜਾਂਦੀ ਹੈ ਕਿ ਇਨਸਾਨ ਨੂੰ ਜਿਊਣਾ ਵੀ ਜਿਹੜਾ ਹੈ ਮੁਸ਼ਕਲ ਲੱਗਣ ਲੱਗ ਜਾਂਦਾ। ਮੇਰੇ ਨਾਲ ਸਾਡਾ ਵੀਰ ਬੈਠਾ, ਸਾਡਾ ਭਰਾ ਬੈਠਾ ਹੈ, ਜਗਦੀਪ ਨਾਮ ਆ, ਜੱਗੂ ਕਹਿੰਦੇ ਆ ਪਿਆਰ ਦੇ ਨਾਲ, ਪਿੰਡ ਚਰਨਾਥਲ ਖੁਰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਬਾਈ ਇਹ ਮੁੰਡਾ ਅੱਜ ਤੋਂ 4-5 ਸਾਲ ਪਹਿਲਾਂ ਬਿਲਕੁਲ ਠੀਕ ਠਾਕ ਸੀ। ਇੱਕ ਮਾੜੀ ਘੜੀ ਐਸੀ ਆਈ ਕਿ ਨੌਜਵਾਨ ਆਪਣੇ ਵਿਆਹ ਤੋਂ ਥੋੜੇ ਟਾਈਮ ਬਾਅਦ ਆਪਣੇ ਸਹੁਰੇ ਘਰ ਜਾ ਰਿਹਾ ਸੀ ਆਪਣੀ ਵਾਈਫ ਨੂੰ ਲੈਣ, ਤੇ ਉੱਥੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਕਿਸੇ ਦੂਜੇ ਮੋਟਰਸਾਈਕਲ ਦੇ ਨਾਲ ਹਾਦਸਾ ਜਿਹੜਾ ਇਹਦਾ ਹੋ ਜਾਂਦਾ। ਤੇ ਇਸ ਦੀ ਪਹਿਲਾਂ ਦੀ ਤੁਹਾਨੂੰ ਫੋਟੋ ਦਿਖਾਵਾਂ, ਇਹ ਫੋਟੋ ਸੀ, ਇਹ ਜੱਗੂ ਦੀ 5 ਸਾਲ ਪੁਰਾਣੀ ਫੋਟੋ ਹੈ, ਮੈਰਿਜ ਦੀ ਫੋਟੋ ਆ। ਚਲੋ ਆਪਾਂ ਚਿਹਰਾ ਨਾ ਦਿਖਾਈਏ ਹਨਾ। ਹਾਦਸਾ ਹੋ ਜਾਂਦਾ, ਜੱਗੂ ਕਾਫੀ ਲੰਮਾ ਸਮਾਂ ਕੋਮਾ ਦੇ ਵਿੱਚ ਰਹਿੰਦਾ। ਅਸੀਂ ਉਸ ਚੀਜ਼ ਦੇ, ਸਾਡੇ ਚਾਚੇ ਹੋਣੀ ਬੈਠੇ ਨੇ, ਸਾਰੇ ਗਵਾਹ ਏ ਅਸੀਂ ਉਸ ਚੀਜ਼ ਦੇ ਕਿ ਹਾਂ ਜੱਗੂ ਲੰਮਾ ਸਮਾਂ ਕੋਮਾ ਦੇ ਵਿੱਚ ਰਹਿੰਦਾ, ਕਿਉਂਕਿ ਸੱਟ ਜਿਹੜੀ ਆ ਜੱਗੂ ਦੇ ਸਿਰ ਦੇ ਵਿੱਚ ਲੱਗਦੀ ਆ। ਹੁਣ ਰਿਸ਼ਤੇ ਖਤਮ ਹੋਣ ਦੀ ਕਹਾਣੀ ਤੇ ਆਉਂਦੇ ਆ ਕਿ ਜਿਹੜੇ ਜੀਵਨ ਸਾਥਣ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੱਗੂ ਨੇ ਵਿਆਹ ਕੇ ਲੈ ਕੇ ਆਂਦੀ ਸੀ, ਥੋੜੇ ਟਾਈਮ ਬਾਅਦ ਉਹ ਵੀ ਸਾਥ ਛੱਡ ਦਿੰਦੀ ਆ ਤੇ ਜੱਗੂ ਤੋਂ ਦੂਰ ਹੋ ਜਾਂਦੀ ਆ। ਇਸੇ ਹਾਲ ਦੇ ਵਿੱਚ ਉਸ ਦਾ ਸਦਮਾ ਜੱਗੂ ਦੇ ਪਿਤਾ ਨੂੰ ਲੱਗਦਾ ਹੈ। ਨਾਮ ਕੀ ਸੀ ਉਹਨਾਂ ਦਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ ਉਹਨਾਂ ਨੂੰ ਲੱਗਦਾ ਹੈ। ਸਾਡਾ ਅਸੀਂ ਬਾਬਾ ਕਹਿੰਦੇ ਆ, ਵੈਸੇ ਸਾਡਾ ਤਾਂ ਬਾਬਾ ਲੱਗਦਾ। ਉਹਨਾਂ ਨੂੰ ਲੱਗਦਾ ਕਿ ਤੇ ਸਾਲ ਡੇਢ ਸਾਲ ਦੇ ਵਿੱਚ ਸਦਮੇ ਦੇ ਕਾਰਨ ਕਿ ਮੇਰਾ ਪੁੱਤ ਮੰਜੇ ਤੇ ਪੈ ਗਿਆ, ਮੇਰੀ ਨੂੰਹ ਜਿਹੜੀ ਆ ਮੈਨੂੰ ਛੱਡ ਗਏ, ਮੇਰੇ ਪੁੱਤ ਨੂੰ ਚਲੇ ਗਈ। ਸਾਲ ਡੇਢ ਸਾਲ ਦੇ ਵਿੱਚ ਦਰਸ਼ਨ ਸਿੰਘ ਹੋਣੀ ਵੀ ਜਹਾਨ ਤੋਂ ਚਲੇ ਜਾਂਦੇ ਨੇ।
ਜੱਗੂ ਦਾ ਇੱਕ ਭਰਾ ਹੈ, ਭਰਾ ਏ ਛੋਟਾ ਹੈ ਉਹ।
ਇਹ ਛੋਟਾ ਹੈ।
ਜੱਗੂ ਦਾ ਇੱਕ ਭਰਾ ਏ ਜੱਸੂ ਜਸਕਰਨ, ਉਹ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਆ, ਠੀਕ ਠਾਕ ਆ, ਕਈ ਸਾਲ ਉਹਨੂੰ ਹੋ ਗਏ ਨੇ ਬਾਈ।
ਸਟੂਡੈਂਟ ਗਿਆ ਸੀਗਾ ਉਹ।
ਸਟੂਡੈਂਟ ਗਿਆ ਸੀ, ਅੱਜ ਕੱਲ੍ਹ ਚਲੋ ਆਪਣਾ ਕੰਮਕਾਰ ਉੱਥੇ ਜੋ ਹੈ ਮਹਾਰਾਜ ਦਾ ਉਹਨੂੰ ਦਿੱਤਾ ਵਾ ਉਹ ਕਰ ਰਿਹਾ। ਜੱਗੂ ਦੇ ਕਿਉਂਕਿ ਇੱਕ ਮਾਂ ਦੇ ਲਈ ਦੇਖਣਾ ਆਪਣੇ ਪੁੱਤ ਨੂੰ ਇਸ ਹਾਲ ਦੇ ਵਿੱਚ ਬੜਾ ਔਖਾ। ਜੱਗੂ ਦੀ ਮਾਤਾ ਨੂੰ ਐਸਾ ਸਦਮਾ ਲੱਗਦਾ ਕਿ ਜੱਗੂ ਦਾ ਜੋ ਹੈ ਹੈ, ਇਸ ਨੂੰ ਦੇਖ ਕੇ ਉਹਦੇ ਮਾਤਾ ਡਿਪਰੈਸ਼ਨ ਦੇ ਵਿੱਚ ਨੇ। ਉਹਨਾਂ ਨੂੰ ਖੁਦ ਨਹੀਂ ਕਈ ਵਾਰ ਪਤਾ ਲੱਗਦਾ ਕਿ ਉਹ ਕੀ ਕਹਿ ਰਹੇ ਨੇ ਜਾਂ ਕੀ ਗੱਲਾਂ ਕਰਦੇ ਨੇ। ਬਾਈ ਮਿੰਟੂ, ਅਸੀਂ ਤੁਹਾਡੇ ਤੋਂ ਪੈਸੇ ਦੀ ਸਪੋਰਟ ਨਹੀਂ ਮੰਗਦੇ ਕਿਉਂਕਿ ਜੱਗੂ ਦੇ ਉੱਪਰ ਇੰਨੀ ਕੁ ਕਿਰਪਾ ਹੈਗੀ ਆ ਕਿ 5-7 ਕਿੱਲਿਆਂ ਦਾ ਇਹ ਮਾਲਕ ਵੀ ਹੈਗਾ।
ਦੋਵੇਂ ਭਾਈਆਂ ਕੋਲ ਹੈਗੇ ਨੇ, ਦੋਵੇਂ ਭਾਈਆਂ ਕੋਲ।
ਦੋਏ ਭਾਈਆਂ ਕੋਲ 5-7 ਕਿੱਲੇ ਵੀ ਹੈਗੇ, ਭਰਾ ਦੂਜਾ ਕੈਨੇਡਾ ਦੇ ਵਿੱਚ ਵੀ ਆ, ਸਭ ਕੁਝ ਹੈਗਾ, ਕੋਠੀ ਬੜੀ ਵਧੀਆ ਪਾਈ ਹੋਈ ਆ। ਜੱਗੂ ਦੇ ਨਾਲ ਕੋਈ ਬਾਈ ਗੱਲਾਂ ਮਾਰਨੇ ਵਾਲਾ ਨਹੀਂ, ਜੱਗੂ ਦੇ ਨਾਲ ਕੋਈ ਇਸ ਨੂੰ ਪਿਆਰ ਨਾਲ ਸਮਝਾਉਣੇ ਵਾਲਾ ਨਹੀਂ। ਜੱਗੂ ਇਕੱਲੇਪਨ ਦਾ ਸ਼ਿਕਾਰ ਆ ਕਿਉਂਕਿ ਮਾਤਾ ਹੈ ਬਜ਼ੁਰਗ, ਉਹਨਾਂ ਦਾ ਵੀ ਸਾਨੂੰ ਖੁਦ ਨਹੀਂ ਚੰਗਾ ਲੱਗਿਆ ਕਿ ਉਹਨਾਂ ਨੂੰ ਵੀਡੀਓ 'ਚ ਲੈ ਕੇ ਆਈਏ, ਉਹ ਡਿਪਰੈਸ਼ਨ ਦੇ ਵਿੱਚ ਨੇ।
ਛੱਡ ਸਿੱਟਿਆ ਮਾਮਲਾ।
ਜੱਗੂ ਨੂੰ ਕੋਈ ਗੱਲਾਂ ਮਾਰਨ ਵਾਲਾ ਮਿਲ ਜੇ, ਜੱਗੂ ਨੂੰ ਕੋਈ ਸਾਥ ਮਿਲ ਜੇ, ਬਾਈ ਅਸੀਂ ਵਾਅਦਾ ਕਰਦੇ ਹਾਂ, ਅਸੀਂ ਦਾਅਵਾ ਇਹ ਕਰ ਸਕਦੇ ਹਾਂ ਕਿ ਜੱਗੂ ਠੀਕ ਹੋ ਜਾਏਗਾ। ਹੋਰ ਕੁਛ ਨਹੀਂ, ਚਲੋ ਜੋ ਪਹਿਲਾਂ ਹੋਇਆ ਹੋਇਆ, ਉਹ ਸਾਨੂੰ ਕੋਈ ਮਤਲਬ ਨਹੀਂ। ਸਾਨੂੰ ਇਹ ਆ ਕਿ ਜੱਗੂ ਆਪਣੀ ਮਾਂ ਦਾ, ਬਜ਼ੁਰਗ ਦਾ ਸਹਾਰਾ ਬਣ ਜੇ। ਇਹ ਜੱਗੂ ਦੇ ਮਾਤਾ ਨੇ ਬਾਈ। ਆਂਟੀ ਨੂੰ ਅਸੀਂ ਚੰਗੀ ਤਰ੍ਹਾਂ, ਕਿਉਂਕਿ ਅਸੀਂ ਅਕਸਰ ਘਰੇ ਆਉਂਦੇ ਹੁੰਦੇ ਸੀ, ਆਂਟੀ ਬੜੀ ਖੁਸ਼ ਮਿਜ਼ਾਜ ਸੀ, ਪਰ ਪੁੱਤ ਦੀ ਬਿਮਾਰੀ ਨੇ ਜਾਂ ਪੁੱਤ ਦੇ ਮਾੜੇ ਟਾਈਮ ਨੇ ਆਂਟੀ ਦਾ ਹਾਲ ਕੀ ਕਰਤਾ। ਜੱਗੂ ਦੀ ਸਿਹਤ ਤੁਸੀਂ ਦੇਖ ਸਕਦੇ ਹੋ ਕਿ ਜਮਾਂ ਹੀ ਜੱਗੂ ਸੁੱਕ ਗਿਆ। 2019 ਦੇ ਵਿੱਚ ਐਕਸੀਡੈਂਟ ਹੁੰਦਾ। ਅੰਕਲ ਦੀ ਮੌਤ, ਬਾਬੇ ਦੀ ਮੌਤ ਕਦੋਂ ਹੋਈ ਹੈ? 20 ਚ, 21 ਚ, 21 ਚ, 21 ਚ ਜੱਗੂ ਦੇ ਪਿਤਾ ਚਲੇ ਜਾਂਦੇ ਨੇ। ਮਿੰਟੂ ਬਾਈ, ਆਹੀ ਹੱਥ ਜੋੜਦੇ ਆ, ਤੁਹਾਡੀ ਬਹੁਤ ਵਧੀਆ ਸੇਵਾ, ਬਹੁਤ ਤੁਹਾਡੀ ਤਕੜੀ ਟੀਮ ਆ ਬਾਈ, ਆਹੀ ਹੱਥ ਜੋੜਦੇ ਆ, ਇਸ ਮੁੰਡੇ ਨੂੰ ਤੇ ਸਾਡੀ ਇਸ ਮਾਂ ਨੂੰ ਆਪਣੇ ਕੋਲ ਆਪਣੀ ਸੰਸਥਾ ਦੇ ਵਿੱਚ ਤੁਸੀਂ ਲੈ ਜਿਓ, ਇਹਨਾਂ ਦਾ ਇਲਾਜ ਕਰਵਾ ਦਿਓ ਤੇ ਫਿਰ ਖੁਸ਼ੀ-ਖੁਸ਼ੀ ਇਹ ਆਪਣੇ ਘਰ ਦੇ ਵਿੱਚ ਆ ਜਾਣ। ਬਾਈ ਇਹੀ ਉਮੀਦ ਆ। ਬੜਾ ਤੁਹਾਡੀਆਂ ਵੀਡੀਓਜ਼ ਦੇਖੀਆਂ ਨੇ, ਬੜਾ ਤੁਹਾਡੇ ਬਾਰੇ ਚੰਗਾ ਚੰਗਾ ਸੁਣਿਆ, ਤੇ ਉਮੀਦ ਆ ਤੁਸੀਂ ਸਾਡੇ ਇਸ ਭਰਾ ਦੇ ਲਈ, ਸਾਡੇ ਛੋਟੇ ਵੀਰ ਦੇ ਲਈ ਇੱਕ ਫਰਿਸ਼ਤਾ ਬਣ ਕੇ ਆਉਂਗੇ, ਜਿਵੇਂ ਤੁਹਾਨੂੰ ਆਮ ਲੋਕ ਵੀ ਕਹਿੰਦੇ ਨੇ ਕਿ ਮਿੰਟੂ ਰੱਬ ਦਾ ਫਰਿਸ਼ਤਾ ਭੇਜਿਆ ਹੋਇਆ। ਬਾਈ ਧੰਨਵਾਦ।